ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਮੇਰੇ ਵੀਰੋ, ਕੀ ਹਾਲ ਚਾਲ ਹੈ? ਠੀਕ ਠਾਕ ਜੀ? ਗੁੱਡ ਮਾਰਨਿੰਗ ਹੋ ਗਈ ਹੈ ਤੇ ਹੁਣ ਪਾ ਦਈਏ ਬੱਚਿਆਂ ਨੂੰ, ਕਬੂਤਰਾਂ ਵੱਡਿਆਂ ਨੂੰ ਦਾਣੇ। ਮਿਕਸ ਦਾਣੇ ਆ ਇਹ ਪੰਜ ਛੇ ਤਰ੍ਹਾਂ ਦੇ। ਪਾ ਦਈਏ ਵੱਡੇ ਜੋੜਿਆਂ ਨੂੰ, ਬੱਚੇ ਵਾਲਿਆਂ ਨੂੰ, ਸਾਰਿਆਂ ਨੂੰ ਇਹ ਦਾਣੇ। ਦਾਣੇ ਪਾ ਕੇ ਫੇਰ ਦੱਸਦਾ ਤੁਹਾਨੂੰ ਜੀ। ਲੋ ਜੀ ਮਿੱਤਰੋ, ਦਾਣੇ ਅਸੀਂ ਪਾ ਲਏ ਟਰੇਆਂ 'ਚ ਤੇ ਹੁਣ ਰੱਖੀਏ ਕਬੂਤਰਾਂ ਨੂੰ। ਆਇਓ, ਆਇਓ। ਨਾਲ ਹੀ ਇੱਧਰ ਵੀ ਰੱਖ ਦਈਏ। ਵੀ ਰੱਖ ਦਈਏ ਵੱਡੀਆਂ ਜੋੜੀਆਂ। ਆਇਓ, ਆਇਓ। ਤੇ ਨਾਲ ਹੀ ਰੱਖ ਦਈਏ ਇੱਧਰ ਵੱਡੀਆਂ ਜੋੜੀਆਂ ਵਾਲੇ ਦੋਨਾਂ ਖੁੱਡਿਆਂ ਨੂੰ ਪਾਣੀ। ਪਾਣੀ ਵੀ ਨਾਲ ਹੀ। ਮਿੱਤਰੋ, ਇਹਨਾਂ ਨੂੰ ਵੀ ਰੱਖਤਾ ਪਾਣੀ। ਇੱਧਰ ਡਾਰਾਂ ਵਾਲੇ ਪੱਠੇ ਪੱਠੀਆਂ ਨੂੰ ਰੱਖਦੇ ਆਂ ਬਾਅਦ 'ਚ। ਦਾਣੇ ਖਾ ਲੈਣ, ਘੰਟੇ ਕੁ ਬਾਅਦ ਰੱਖਦੇ ਆਂ। ਜੋ ਦਾਣੇ ਖਾ ਲਏ, ਉਦੋਂ ਚੱਕ ਕੇ ਤੇ ਨਾਲ ਹੀ ਪਾਣੀ ਰੱਖ ਦਿਆਂਗੇ। ਦਾਣਾ ਪਾਣੀ ਇੱਧਰ ਹੋ ਗਿਆ ਤੇ ਹੁਣ ਖੋਲ੍ਹਦੇ ਆਂ ਜਾਲ 'ਚ ਛੋਟੇ ਬੱਚੇ। ਆ ਜਾਓ ਬਈ, ਆਜੋ। ਆਜੋ, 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 ਆਜੋ। ਹੁਣ ਇਹ ਸੇਕਣਗੇ ਤੇ ਘੰਟਾ ਡੇਢ ਧੁੱਪ। ਜਦੋਂ ਧੁੱਪ ਹੋ ਜੂ ਥੋੜ੍ਹੀ ਜਿਹੀ ਤੇਜ਼ ਕੜਾਕੇ ਦੀ, ਫਿਰ ਕੱਢਦੇ ਆਂ ਇਹਨਾਂ ਨੂੰ ਬਾਹਰ ਤੇ ਛੇੜ ਕੇ ਦੇਖਦੇ ਆਂ ਕੀ ਕਰਦੇ ਆ।
ਅਜੇ ਇਹਨਾਂ ਨੂੰ ਅੰਦਰ ਹੀ ਘੁੰਮਣ ਦਿਓ, ਦਾਣਾ ਪਾਣੀ ਖਾਣ ਦਿਓ, ਜੇ ਥੋੜ੍ਹੀ ਧੁੱਪ ਹੋ ਜੂਗੀ ਤੇਜ਼। ਇਹਨਾਂ ਨੂੰ ਕੱਢਦੇ ਆਂ ਬਾਹਰ ਫਿਰ ਛਤਰੀਆਂ ਦੇ, ਪਿੰਜਰਿਆਂ ਦੇ, ਫਿਰ ਛੇੜ ਕੇ ਦੇਖਾਂਗੇ ਕੀ ਕਹਿੰਦੇ ਆ, ਉੱਡ ਉੱਡ ਕੇ ਬਹਿੰਦੇ ਘਰ ਕਿ ਜੇ ਕੱਚੇ ਹੀ ਆ ਪੈਰਾਂ ਦੇ। ਇਹਨਾਂ ਨੂੰ ਉਡਾ ਕੇ ਅੰਦਰ ਵਾੜ ਕੇ ਤੇ ਫਿਰ ਜਾਵਾਂਗੇ ਇਹਨਾਂ ਦੀ ਖੁਰਾਕ ਲੈਣ। ਕਬੂਤਰਾਂ ਦੀ ਮਿਕਸ ਦਾਣਾ ਲੈ ਕੇ ਆਣਾ ਹੋਰ, ਫਿਰ ਲੈ ਕੇ ਆਵਾਂਗੇ ਇਹਨਾਂ ਦੀ ਖੁਰਾਕ ਤੇ ਕਰਾਂਗੇ ਮਿਕਸ। ਉਹ ਵੀ ਤੁਹਾਡੇ ਨਾਲ ਸ਼ੋਅ ਕਰਾਂਗੇ ਕਿਹੜੀ ਖੁਰਾਕ ਲਿਆਂਦੀ ਏ। ਲਓ ਮਿੱਤਰੋ, ਕਰੋ ਸ਼ੌਂਕ। ਆਹ ਜੀ ਸਾਰੇ ਵੱਡੇ ਕਬੂਤਰ, ਜਿਨ੍ਹਾਂ ਕੋਲ ਬੱਚੇ ਲੈ ਕੇ ਤੇ ਹੁਣ ਜੋੜੀਆਂ ਤੋੜੀਆਂ ਏ, ਫਿਰ ਅੱਗੋਂ ਲਾਵਾਂਗੇ। ਇਹ ਸਾਰੇ ਵੱਡੇ ਕਬੂਤਰ ਆ, ਜੋੜੀਆਂ ਤੋੜੀਆਂ ਏ ਹੁਣ। ਕਰੋ ਜੀ ਚੈੱਕ।
ਕਰੋ ਜੀ ਚੈੱਕ।
ਮਾਰਦੇ ਛਾਲਾਂ। ਤੇ ਨਾਲ ਹੀ ਛੋਟੇ ਬੱਚਿਆਂ ਨੂੰ ਵੀ ਹੈਂਡ ਫੀਡ ਕਰਾ ਦਈਏ।
ਮਹੀਨੇ ਡੇਢ ਬਾਅਦ ਫੇਰ ਲਾਵਾਂਗੇ ਇੱਕ ਵਾਰ ਜੋੜੀਆਂ।
ਵੈਸੇ ਤਾਂ ਲੱਗ ਗਿਆ ਹੁਣ ਖਾਣ ਹੌਲੀ ਹੌਲੀ, ਪਰ ਅਜੇ ਇੱਕ ਦੋ ਦਿਨ ਇਹਨਾਂ ਨੂੰ ਹੈਂਡ ਫੀਡ ਕਰਾਉਣੀ ਪੈਣੀ ਹੈ। ਮੂੰਹ ਮਾਰਨ ਲੱਗ ਗਿਆ ਦਾਣਿਆਂ ਨੂੰ। ਇਹਨਾਂ ਦਾ ਵੀ ਕਰ ਲਿਆ ਸਮਾਨਾ ਤਿਆਰ, ਦਿੰਦੇ ਆ ਇਹਨਾਂ ਨੂੰ ਵੀ ਹੁਣ। ਲੋ ਜੀ, ਦਾਣੇ ਲੈ ਆਂਦੇ ਆ। ਇਹਦੇ 'ਚ ਆ ਸਰ੍ਹੋਂ। ਇਹ ਛੋਟੇ ਬੱਚਿਆਂ ਨੂੰ ਵੀ ਫੀਡ। ਛੋਲਿਆਂ ਦੀ ਜਗ੍ਹਾ ਛੋਲਿਆਂ ਦੀ ਦਾਲ ਲਿਆਂਦੀ, ਦਾਦਰ ਫਾਦਰ ਕਰਾ ਕੇ, ਤੇ ਵਧੀਆ ਤਰ੍ਹਾਂ ਖਾਧੀ ਜਾਂਦੀ ਹੈ। ਇਹਦੇ 'ਚ ਆ ਬਾਜਰਾ, ਕਣਕ ਤੇ ਆਹ ਜੀ ਕਣਕ ਦਾ ਚੂਰਾ।
ਲੋ ਜੀ ਮਿੱਤਰੋ, ਬੱਚਿਆਂ ਨੂੰ ਕਰਾਤੀ ਹੈਂਡ ਫੀਡ, ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਤੇ ਹੁਣ ਤੁਹਾਨੂੰ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਦਾ ਸ਼ੌਂਕ ਕਰਾ ਕੇ ਤੇ ਦਿਖਾਵਾਂਗੇ।
ਟੋਕਰੀ ਮੱਕੀ ਦਾ ਚੂਰਾ ਕਰਾਇਆ ਉਹਦਾ। ਹੁਣ ਇਹ ਸਾਰਿਆਂ ਨੂੰ ਕਰਦੇ ਆ ਇੱਥੇ ਮਿਕਸ ਤੱਪੜ ਦੇ, ਤੇ ਫਿਰ ਤੁਹਾਡੇ ਨਾਲ ਸ਼ੋਅ ਕਰਦੇ ਆ ਅੱਗੇ।
ਹਜੇ ਧੁੱਪ ਕੱਚੀ ਹੈ, ਇੰਨੀ ਧੁੱਪ ਨਹੀਂ ਚੜ੍ਹੀ।
ਕਰਤੇ ਆ ਜੀ ਸਾਰੇ ਤੱਪੜ ਉੱਤੇ ਢੇਰੀ।
ਜਿੱਦਾਂ ਹੀ ਧੁੱਪ ਚੜ੍ਹਦੀ ਥੋੜ੍ਹੀ 10-11 ਵਜੇ ਨਾਲ, ਫਿਰ ਇਹਨਾਂ ਨੂੰ ਕੱਢਾਂਗੇ ਬਾਹਰ
ਨੂੰ ਕਰਦਾ ਮੈਂ ਮਿਕਸ, ਸਾਰਿਆਂ ਨੂੰ ਸਾਰੇ ਪਾਤੇ ਆ।
ਤੇ ਤੁਹਾਨੂੰ ਸ਼ੌਂਕ ਕਰਾਵਾਂਗੇ, ਉਡਾ ਕੇ ਦਿਖਾਵਾਂਗੇ ਇਹਨਾਂ ਨੂੰ ਅੱਜ।
ਸਾਰੇ ਮਿਕਸ ਕਰਕੇ ਦਿਖਾਉਂਦੇ ਆ ਤੁਹਾਨੂੰ ਫੇਰ ਇੱਕ ਵਾਰੀ ਕੀ ਰਿਜ਼ਲਟ ਨਿਕਲਦਾ।
ਹੋ ਗਏ ਜੀ ਸਾਰੇ ਦਾਣੇ ਮਿਕਸ, ਦੇਖੋ।
ہن ایہناں نوں بھردے آں بوریاں دے وچ۔ لو جی، دانے پا تے ہن بوریاں چ۔ ہن اک مہینہ کوئی فکر نہیں، لگ بھگ مہینہ کو لنگھ ای جانا دوناں بوریاں نال۔ ہاں جی، سویرے سچ اک چیز تے رہ ای گئی، آہ فیڈ اے۔ ایہہ وڈیاں جوڑیاں نوں پائی دی، بچیاں والیاں نوں، دانیاں چ مکس کر کے۔ ایہناں بچیاں دی گروتھ بہت ودھیا ہوندی اے۔ باقی ہن تہانوں کرانے آں شوق بعد چ بچیاں دا، باہر کڈھ کے اڈا کے دکھانے آں تے نالے پانے آں ڈاراں والے کبوتراں نوں پانی، کیونکہ بچیاں والیاں نوں تے اسیں پا تا سی نال ای پانی، تے ڈاراں والے دو کھڈے رہ گئے، اوہناں نوں پانے آں تے تہانوں نال شوق کرانے آں بچے اڈا کے۔ ہاں جی، لو جی میرے ویرو، چوبر روٹی کھا کے آ گئے تھلوں، تھلوں کم کم نبیڑ کے دانے کرتے آ مکس تے ہن ایہناں نوں رکھدے آں پانی بچے ہوئے دو کھڈے والیاں نوں۔ لو ਜੀ، چک دئیے ایہناں دی دانیاں دی ٹرے تے رکھ دئیے ایہناں نوں ہن پانی۔ جی چک لئی پانی۔ ਲਓ ਸ਼ੇਰੋ، ਪੀ ਲਓ ਪਾਣੀ। ਆਇਓ। ਕਬੂਤਰੀਆਂ ਦੇ ਵੀ ਚੱਕ ਲਈਏ ਦਾਣਾ ਪਾਣੀ। ਇਹ ਦਾਣੇ ਤੇ ਰੱਖ ਦਈਏ ਇਹਨਾਂ ਨੂੰ ਵੀ ਪਾਣੀ। ਤੇ ਥੋੜ੍ਹੀਆਂ ਜ਼ਿਆਦਾ ਐ, ਇਸ ਕਰਕੇ ਵੱਡੇ ਡੱਬੇ 'ਚ ਪਾਣੀ ਰੱਖੀ ਦਾ ਇਹਨਾਂ ਨੂੰ। ਆਇਓ। ਲਓ ਜੀ ਚੈੱਕ। ਪਾਣੀ ਰੱਖਤਾ ایہناں نوں۔ ਇਸ ਤੋਂ ਬਾਅਦ ਧੁੱਪ ਲੱਗ ਗਈ ਏ ਤੇ ਕੱਢਦੇ ਆ ਹੁਣ ਬੱਚੇ ਬਾਹਰ ਧੁੱਪੇ ਤੇ ਲਵਾਨੇ ਆ ਇਹਨਾਂ ਦੀ ਡਾਰ। ਧੁੱਪੇ ਕੱਢਦੇ ਆ ਪਹਿਲਾਂ 10 ਮਿੰਟ ਬਹਾ ਕੇ, ਫੇਰ ਛੇੜਦੇ ਆ। ਦੇਖੋ ਵੀ ਮੇਰੇ ਵੀਰੋ ਅੱਗੇ ਹੁਣ। ਪਹਿਲਾਂ ਤਾਂ ਜੀ ਕੱਢਦੇ ਆ ਛੋਟੇ ਬੱਚੇ ਬਾਹਰ, ਜਿਨ੍ਹਾਂ ਨੂੰ ਹੈਂਡ ਫੀਡ ਕਰਾਈ ਦੀ ਧੁੱਪੇ। ਇਸ ਤੋਂ ਬਾਅਦ ਕੱਢਦੇ ਆ ਇਹਨਾਂ ਥੋੜ੍ਹੇ ਵੱਡੇ ਬੱਚੇ, ਫਿਰ ਉਡਾ ਕੇ ਦਿਖਾਨੇ ਆ ਤੁਹਾਨੂੰ ਉਹਨਾਂ ਨੂੰ।
ਬੱਚੇ ਬਾਹਰ ਕੱਢਣ ਤੋਂ ਪਹਿਲਾਂ ਬੱਚਿਆਂ ਨੂੰ ਦੇ ਦਈਏ ਦਵਾਈ। ਦੇਖਿਆ ਹੋਣਾ ਵੀਡੀਓ 'ਚ ਇਕੱਠਾ ਹੋ ਕੇ ਬਹਿੰਦਾ, ਦਰਅਸਲ ਇਹਦੇ ਪੈਰਾਂ ਤੇ ਹੋਈਆਂ ਫਿੰਸੀਆਂ, ਜਿਹਦੇ ਕਰਕੇ ਇਕੱਠਾ ਹੋ ਕੇ ਬਹਿੰਦਾ। ਇੱਕ ਦੋ ਹੋਰ ਏ, ਉਹਨਾਂ ਨੂੰ ਵੀ ਗੋਲੀ ਦੇ ਦਿੰਦੇ ਆਂ, ਜਿਹਦੇ ਨਾਲ ਇਹਨਾਂ ਦੀਆਂ ਫਿੰਸੀਆਂ ਸੁੱਕ ਜਾਣਗੀਆਂ ਛੇਤੀ ਤੇ ਆਰਾਮ ਮਿਲੂ ਇਹਨਾਂ ਨੂੰ। ਜੀ ਲੋ ਜੀ ਵੀਰੋ, ਬੱਚੇ ਕੱਢ ਲਏ ਸਾਰੇ ਬਾਹਰ। ਇੱਧਰ ਛਤਰੀ ਤੇ ਵੀ ਬੰਨ੍ਹਤਾ ਕਬੂਤਰ। ਹੁਣ ਇਹਨਾਂ ਨੂੰ 10 ਮਿੰਟ ਬਹਿਣ ਦਿੰਦੇ ਆਂ, ਫੇਰ ਛੇੜ ਕੇ ਦੇਖਦੇ ਆਂ। ਹੁਣ ਇਹਨਾਂ ਨੂੰ ਛੇੜ ਕੇ ਦੇਖਦੇ ਆਂ। ਲੋ ਜੀ, ਉੱਡ ਗਏ ਸਾਰੇ। ਆ ਮੇਰੇ ਵੀਰ ਚੈੱਕ। ਕਰੋ ਜੀ ਚੈੱਕ ਬੱਚੇ। ਲਿਆਂਦਾ ਟੂਸੇ ਕੱਛ ਵਾਲਾ। ਤਿੰਨ ਤਾਂ। ਲੋ ਜੀ ਵੀਰੋ, 12-14 ਬੱਚੇ ਉੱਡੇ ਸੀ, ਉਹਨਾਂ ਚੋਂ ਆਹ ਬਹਿ ਗਏ ਵਿੱਚੋਂ ਤੇ ਰਹਿ ਗਏ ਆ ਦੋ ਤਿੰਨ ਉੱਡਦੇ। ਇੱਕ ਆਹ ਆਂਦਾ ਟੂਸੇ ਵਾਲਾ। ਇਹਦੇ ਨਾਲ ਹੋਰ ਏ ਦੋ ਟੂਸਿਆਂ ਵਾਲਾ। ਇਹ ਦੋਨੋਂ ਇਕੱਠੇ, ਦੋ ਟੂਸਿਆਂ ਵਾਲਾ ਤੇ ਇੱਕ ਟੂਸੇ ਵਾਲਾ। ਇਹ ਦੋ ਰਹਿ ਗਏ ਉੱਡਦੇ, ਬਾਕੀ ਬਹਿ ਗਏ ਆ 8-11।
ਆਇਆ, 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 ਆਇਆ। ਇੱਕ ਤੇ ਆ ਗیا ਬਹਿਣ ਤੇ اک ਹਜੇ ਤਾਂ ਹੀ ਹੈ। ਲਾਗੇ ਮੁੰਡੇ ਕਬੂਤਰ ਉੱਡਦੇ ਪਏ ਤੇ ਉਹਨਾਂ ਨਾਲ ਉੱਡਦਾ ਪਿਆ ਉੱਪਰ ਉੱਚਾ। ਆਹ ਦੋਨੇ ਟੂਸਿਆਂ ਵਾਲਾ ਤੇ ਆ ਗਿਆ, ਦੂਜਾ ਉਹ ਤਾਂ ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, ਆਇਆ, ਆਇਆ। ਆਇਆ, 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 ਆਇਆ। ਆਇਆ ਪੁੱਤ। ਆਇਆ, ਆਇਆ, ਆਇਆ। ਆਇਆ, ਆਇਆ।
ਆ ਜਾ।
ਆਇਆ, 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 ਆਇਆ।
ਲੈ ਵੀ ਗਵਾਂਢੀ ਨੇ ਖੋਲ੍ਹ ਲਏ ਦੇਸੀ। ਚਲੋ ਜੀ।
ਇਹ ਨਹੀਂ ਜਾਂਦੀ ہن کتے۔
دوجا اپر۔ اوہ ویکھو ਦੂਜਾ।
ਦੂਜਾ ਅਜੇ ਤਾਂ ਹੀ ਹੈ, ਉਹ ਵੀ ਆ ਗਈ, ਬਹਿਰੀ ਵੀ ਆ ਗਈ ਉਹ।
ਲਓ।
ਮਾੜਾ ਜਿਹਾ ਹੁਣ ਬਹਿਰੀ ਦਾ ਧਿਆਨ ਰੱਖ ਜੇ।
ਬਹਿਰੀ ਕਰੂ ਕੁਛ ਹੁਣ। ਲਓ ਜੀ, ਫੜ ਲਿਆ ਬਹਿਰੀ ਨੇ ਕਬੂਤਰ। ਲੈ ਗਈ ਬੱਚਾ। Game over.
ਕਰੋ ਜੀ ਚੈੱਕ, ਛੋਟੇ ਬੱਚੇ ਦਾਣੇ ਖਾਂਦੇ। ਏਦਾਂ ਹੀ ਉਹ ਦੋ ਕੁ ਦਿਨਾਂ ਚ ਆਪੇ ਖਾਣ ਲੱਗ ਪੈਂਦੇ ਹੁੰਦੇ।
ਆਇਆ ਪੁੱਤ।
ਤੇ ਕੱਲ੍ਹ ਨੂੰ ਇਹਨਾਂ ਖੁੱਡਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਨੇ ਆਂ। ਵੱਡੀਆਂ ਜੋੜੀਆਂ ਇਹਦੇ ਵਿੱਚ ਬੱਚਿਆਂ ਵਾਲੀਆਂ, ਉਹਨਾਂ ਦਾ ਵੀ ਤੁਹਾਨੂੰ ਕੱਲ੍ਹ ਸ਼ੌਂਕ ਕਰਾਨੇ ਆਂ। ਸਪੈਸ਼ਲ ਵੀਡੀਓ ਇਹਨਾਂ ਦੀ ਕੱਲ੍ਹ ਬਣਾਨੇ ਆਂ ਇੱਕ। ਹਾਂਜੀ ਮੇਰੇ ਵੀਰੋ, ਕਰਦੇ ਆਂ ਜੀ ਆਹ ਵੀਡੀਓ ਦੀ ਇੱਥੇ ਐਂਡਿੰਗ। ਕੱਲ੍ਹ ਨੂੰ ਮਿਲਦੇ ਆਂ ਨਵੇਂ ਦਿਨ ਦੇ ਨਾਲ ਤੇ ਨਵੀਂ ਵੀਡੀਓ ਨਾਲ ਤੁਹਾਨੂੰ। ਅੱਗੇ ਤੋਂ ਅੱਗੇ ਬਾਜੀ ਵਾਲੀਆਂ ਵੀਡੀਓਆਂ ਲੈ ਕੇ ਆਵਾਂਗੇ ਅਸੀਂ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਅੱਗੋਂ ਬਾਜੀ ਵਾਲੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਕੱਲ੍ਹ ਨੂੰ। ਓਕੇ ਜੀ, ਗੁੱਡ ਬਾਏ।